3 ਜੂਨ 1984, ਉਹ ਦਿਨ ਜਦੋਂ ਦੇਸ਼ ਨਾਲੋਂ ਪੰਜਾਬ ਦਾ ਨਾਤਾ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ ਸੀ ਅਤੇ ਪੰਜਾਬ ਦੇ ਹਵਾਲੇ ਰਹਿ ਗਈ ਸੀ ਇੱਕ ਫੌਜ ਅਤੇ ਦੂਜੀ ਉਹਦੀ ਹੋਣੀ। ਫੌਜ ਆਪਣੀ ਰਣਨੀਤੀ ਤੇ ਲਗਾਤਾਰ ਅੱਗੇ ਵਧਦੀ ਹੈ। ਉਹਦਾ ਟੈਕਟੀਕਲ ਹੈੱਡਕੁਆਰਟਰ ਦਰਬਾਰ ਸਾਹਿਬ ਦੇ ਨੇੜੇ ਸਥਾਪਿਤ ਹੋ ਚੁੱਕਿਆ ਸੀ। ਸ਼ਹਿਰ ਦਾ ਕੰਟਰੋਲ ਫੌਜ ਲੈ ਚੁੱਕੀ ਸੀ ਅਤੇ ਇਸ ਦਿਨ ਬਿਨਾਂ ਕਿਸੇ ਅਗਾਊਂ ਸੂਚਨਾ ਦੇ ਫੌਜ ਨੇ ਬਾਹਰੀ ਦੁਨੀਆ ਨਾਲੋਂ ਸ਼ਹਿਰ ਦਾ ਸੰਪਰਕ ਤੋੜ ਦਿੱਤਾ ਸੀ। 3 ਜੂਨ ਨੂੰ ਫੌਜ ਨੇ ਬਾਹਰੋਂ ਆਏ ਪੱਤਰਕਾਰਾਂ ਨੂੰ ਲੱਭ-ਲੱਭ ਕੇ ਇੱਕ ਹੋਟਲ ਵਿੱਚ ਲਿਆ ਕੇ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਭੇਜ ਦਿੱਤਾ। ਸਰਕਾਰ ਨਹੀਂ ਸੀ ਚਾਹੁੰਦੀ ਕਿ ਅੰਮ੍ਰਿਤਸਰ ਸਾਹਿਬ ਵਿਖੇ ਹੋਣ ਵਾਲੇ ਅਣਮਨੁੱਖੀ ਵਰਤਾਰੇ ਦੀ ਗੱਲ ਦੁਨੀਆ ਤੱਕ ਪੁੱਜੇ। ਦੂਜੇ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇਹ ਸਮਝ ਆ ਚੁੱਕੀ ਸੀ ਕਿ ਹੁਣ ਇਹ ਹਮਲਾ ਹੋ ਕੇ ਰਹਿਣਾ। ਉਹ ਅਤੇ ਉਹਨਾਂ ਦੇ ਸਾਥੀ ਸਰੀਰਕ ਅਤੇ ਆਤਮਿਕ ਤੌਰ ਤੇ ਇਸ ਜੰਗ ਲਈ ਤਿਆਰ ਹੋ ਚੁੱਕੇ ਸਨ, ਜਦਕਿ ਦੂਜੇ ਪਾਸੇ ਬੱਬਰਾਂ ਦੇ ਧੜੇ ਦੇ ਬਹੁਤੇ ਬੰਦੇ ਹਮਲੇ ਦੌਰਾਨ ਦਰਬਾਰ ਸਾਹਿਬ ਵਿੱਚੋਂ ਨਿਕਲ ਗਏ ਸਨ। 3 ਜੂਨ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਹੋਣ ਕਰਕੇ ਫੌਜ ਵੱਲੋਂ ਸਵੇਰੇ 6 ਵਜੇ ਕਰਫਿਊ ਦੇ ਵਿੱਚ ਢਿੱਲ ਦਿੱਤੀ ਜਾਂਦੀ ਹੈ। ਸ਼ਹੀਦੀ ਜੋੜ ਮੇਲੇ ਅਤੇ ਇਸ ਢਿੱਲ ਕਾਰਨ ਸੰਗਤਾਂ ਵੱਡੀ ਗਿਣਤੀ ਵਿੱਚ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦੀਆਂ ਨੇ, ਪਰ ਫਿਰ ਅਚਾਨਕ ਕਰਫਿਊ ਬਿਨਾਂ ਕਿਸੇ ਸੂਚਨਾ ਦੇ ਮੁੜ ਲਾਗੂ ਹੁੰਦਾ ਹੈ ਅਤੇ ਸੰਗਤਾਂ ਅੰਦਰ ਹੀ ਫਸ ਜਾਂਦੀਆਂ ਨੇ। ਜਦ ਫੌਜ ਪੰਜਾਬ ਵਿੱਚ ਦਾਖਲ ਹੋਈ ਅਤੇ ਜਦੋਂ ਉਸਨੇ ਸ੍ਰੀ ਅੰਮ੍ਰਿਤਸਰ ਸਾਹਿਬ ਉੱਤੇ ਕੰਟਰੋਲ ਕੀਤਾ, ਤਾਂ ਇੱਕ ਪਾਸੇ ਜਿੱਥੇ ਸਿੱਖਾਂ ਦੇ ਮਨਾਂ ਵਿੱਚ ਇਸ ਕਾਰਵਾਈ ਦੇ ਪ੍ਰਤੀ ਭਾਰੀ ਰੋਹ ਸੀ, ਉੱਥੇ ਦੂਜੇ ਪਾਸੇ ਬਹੁ ਗਿਣਤੀ ਹਿੰਦੂ ਵਰਗ ਨਾਲ ਜੁੜੇ ਲੋਕਾਂ ਨੇ, ਖਾਸ ਕਰ ਅੰਮ੍ਰਿਤਸਰ ਰਹਿਣ ਵਾਲੇ ਨਿਵਾਸੀਆਂ ਨੇ ਫੌਜ ਦੇ ਆਉਣ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਅਤੇ ਸ਼ਹਿਰ ਵਿੱਚ ਕਈ ਜਗ੍ਹਾ welcome to Indian army ਦੇ ਸਲੋਗਨ ਵੀ ਲਿਖੇ ਗਏ। 1984 ਤੋਂ ਪਹਿਲਾਂ ਦਰਬਾਰ ਸਾਹਿਬ ਉੱਪਰ ਆਖਰੀ ਹੱਲਾ ਤਕਰੀਬਨ 225 ਸਾਲ ਪਹਿਲਾਂ, ਜਾਣੀ ਕਿ 1762-64 ਦੇ ਸਮੇਂ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ ਸੀ। ਉਹਦਾ ਮਕਸਦ ਸਿੱਖਾਂ ਨੂੰ ਲੜਨ ਲਈ ਸ਼ਕਤੀ ਦਿੰਦੇ ਸੋਮੇ ਨੂੰ ਤਬਾਹ ਕਰਨਾ ਸੀ। ਭਾਰਤੀ ਸਟੇਟ ਵੱਲੋਂ ਦਰਬਾਰ ਸਾਹਿਬ ਉੱਪਰ ਹੱਲੇ ਅਤੇ ਸ੍ਰੀ ਅਕਾਲ ਤਖਤ ਨੂੰ ਨਿਸ਼ਾਨਾ ਬਣਾਉਣ ਦਾ ਮਕਸਦ ਵੀ ਸਿੱਖ ਕੌਮ ਨੂੰ ਖੌਫਜ਼ਦਾ ਕਰਨਾ ਹੀ ਸੀ। ਫਰਕ ਸਿਰਫ ਇਹ ਸੀ ਕਿ ਜਿੱਥੇ ਅਬਦਾਲੀ ਦੇ ਹੱਲੇ ਨੇ ਉਹਦੀ ਸਲਤਨਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ, ਉੱਥੇ Operation Blue Star ਨੇ ਹਿੰਦੂਤਵੀ ਅਤੇ ਲੋਕਤੰਤਰ ਵਿਰੋਧੀ ਤਾਨਾਸ਼ਾਹੀ ਦੀਆਂ ਜੜ੍ਹਾਂ ਨੂੰ ਦੇਸ਼ ਵਿੱਚ ਹੋਰ ਮਜ਼ਬੂਤ ਕਰ ਦਿੱਤਾ।
ਕਾਂਗਰਸ ਦੀ ਇੰਦਰਾ ਗਾਂਧੀ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹਮਲੇ ਨੂੰ ਦਹਿਸ਼ਤ ਪਸੰਦਾਂ ਤੋਂ ਆਜ਼ਾਦ ਕਰਵਾਉਣ ਦਾ ਲਕਬ ਵਰਤ ਕੇ ਆਪਣੇ ਗੁਨਾਹਾਂ ਤੇ ਪਰਦਾ ਪਾ ਰਹੀ ਸੀ। ਪਰ ਜੇਕਰ ਉਹਨਾਂ ਦੀ ਇਸ ਗੱਲ ਨੂੰ ਸਹੀ ਵੀ ਮੰਨ ਲਿਆ ਜਾਵੇ ਤਾਂ ਪੰਜਾਬ ਵਿੱਚ ਸਿੱਖਾਂ ਦੇ ਬਾਕੀ 40 ਗੁਰਧਾਮਾਂ, ਜਿਨ੍ਹਾਂ ਵਿੱਚ ਸ੍ਰੀ ਦੂਖ ਨਿਵਾਰਨ ਸਾਹਿਬ ਪਟਿਆਲਾ ਵੀ ਇੱਕ ਹੈ, ਉਹਨਾਂ ਉੱਪਰ ਗੋਲੀਆਂ ਵਰ੍ਹਾਉਣ ਅਤੇ ਮਾਸੂਮ ਸ਼ਰਧਾਲੂਆਂ ਨੂੰ ਮੌਤ ਦੇ ਘਾਟ ਕਿਉਂ ਉਤਾਰਿਆ ਗਿਆ, ਇਹਦਾ ਕੋਈ ਜਵਾਬ ਨਹੀਂ ਮਿਲਦਾ। ਕੀ ਭਾਰਤੀ ਸਟੇਟ ਲਈ ਹਰ ਸਿੱਖ ਇੱਕ ਅੱਤਵਾਦੀ ਅਤੇ ਹਰ ਗੁਰੂ ਘਰ ਦਹਿਸ਼ਤ ਦਾ ਇੱਕ ਅੱਡਾ ਬਣ ਚੁੱਕਿਆ ਸੀ?